ਯਾਰ, ਮੈਂ ਸਰਕਾਰ ਬਾਰੇ ਕੁਝ ਨਹੀਂ ਕਹਿ ਸਕਦਾ, ਹੁਣ ਲੋਕੀ ਆਪ ਜਾਣਦੇ ਆ। ਆਪਾਂ ਮੈਂ ਦੱਸੋ, ਪ੍ਰਬੰਧ ਸਾਰੇ ਫੇਲ ਹੋ ਗਏ, ਸਰਕਾਰ ਫੇਲ ਹੋਈ, ਇਹਦੀ ਹੁਣ ਜ਼ਿਕਰ ਕਰਨ ਦਾ ਕੋਈ ਫਾਇਦਾ ਨਹੀਂ ਹੈ।
ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰ ਰਹੇ ਹਾਂ ਪੰਜਾਬ ਵਿੱਚ ਜਿਹੜੇ ਹਾਲ ਹੀ ਵਿੱਚ ਹੜ੍ਹ ਆਏ ਨੇ, ਉਸ ਤੋਂ ਬਾਅਦ ਚੱਲ ਰਹੇ ਰਾਹਤ ਕਾਰਜਾਂ ਦੀ।
ਹਾਂ।
ਤੇ ਖਾਸ ਕਰਕੇ ਜਿਵੇਂ Shiromani Akali Dal ਦੇ ਪ੍ਰਧਾਨ ਨੇ Sukhbir Singh Badal, ਉਹਨਾਂ ਦੀਆਂ ਕੋਸ਼ਿਸ਼ਾਂ ਤੇ ਸਾਡਾ ਧਿਆਨ ਰਹੇਗਾ।
ਬਿਲਕੁਲ।
ਤੇ ਕੋਸ਼ਿਸ਼ ਕਰਾਂਗੇ ਸਮਝਣ ਦੀ ਕਿ ਜ਼ਮੀਨ ਤੇ ਕੀ ਚੱਲ ਰਿਹਾ, ਮਤਲਬ ਮਦਦ ਕਿਵੇਂ ਵੰਡੀ ਜਾ ਰਹੀ, ਇਸ ਪਿੱਛੇ ਸੋਚ ਕੀ ਹੈ, ਸਿਆਸੀ ਮਾਹੌਲ ਕੀ ਬਣ ਰਿਹਾ ਤੇ ਅੱਗੇ ਲਈ ਕੀ ਮੰਗਾਂ ਨੇ। ਚਲੋ ਫਿਰ ਸ਼ੁਰੂ ਕਰੀਏ ਇਸ ਮਾਮਲੇ ਨੂੰ ਫਰੋਲਣਾ।
ਬਿਲਕੁਲ ਜੀ। ਦੇਖੋ, ਇਹਨਾਂ ਸਾਰੇ ਸਰੋਤਾਂ ਨੂੰ ਜਦੋਂ ਆਪਾਂ ਇਕੱਠਾ ਕਰਕੇ ਦੇਖਦੇ ਹਾਂ ਨਾ, ਤਾਂ ਇੱਕ ਮਿਲੀ-ਜੁਲੀ ਤਸਵੀਰ ਜਿਹੀ ਬਣਦੀ ਹੈ।
ਅੱਛਾ।
ਇੱਕ ਪਾਸੇ ਤਾਂ ਸਿੱਧੀ ਕਾਰਵਾਈ ਦਿਸਦੀ ਹੈ, ਮਤਲਬ ਫੌਰੀ ਮਦਦ ਪਹੁੰਚਾਉਣ ਦੀ ਕੋਸ਼ਿਸ਼, ਜਿਹੜੀ ਕਿ ਬਹੁਤ ਜ਼ਰੂਰੀ ਵੀ ਹੁੰਦੀ ਹੈ ਅਜਿਹੇ ਵੇਲੇ।
ਹਾਂਜੀ, ਬਿਲਕੁਲ।
ਤੇ ਦੂਜੇ ਪਾਸੇ ਖੈਰ ਸਿਆਸੀ ਬਿਆਨਬਾਜ਼ੀ, ਇਲਜ਼ਾਮ, ਵਾਅਦੇ, ਉਹ ਸਭ ਕੁਝ ਵੀ ਨਾਲੋਂ ਨਾਲ ਚੱਲ ਰਿਹਾ ਹੈ। ਸਾਡੀ ਕੋਸ਼ਿਸ਼ ਰਹੇਗੀ ਕਿ ਨਿਰਪੱਖ ਹੋ ਕੇ ਇਹਨਾਂ ਸਾਰੇ ਪਹਿਲੂਆਂ ਨੂੰ ਦੇਖੀਏ।
ਚਲੋ ਫਿਰ ਸਭ ਤੋਂ ਪਹਿਲਾਂ ਸਿੱਧੀ ਮਦਦ ਦੀ ਗੱਲ ਕਰਦੇ ਹਾਂ, ਜਿਹੜੀ Sukhbir Badal ਵੱਲੋਂ ਵੰਡੀ ਜਾ ਰਹੀ ਦੱਸੀ ਜਾਂਦੀ ਹੈ। ਖਬਰਾਂ ਇਹੀ ਕਹਿੰਦੀਆਂ ਨੇ ਕਿ ਉਹਨਾਂ ਨੇ ਕਈ ਪਿੰਡਾਂ ਦੇ ਦੌਰੇ ਕੀਤੇ ਨੇ।
ਹਾਂਜੀ, ਕਾਫੀ ਇਲਾਕਿਆਂ ਵਿੱਚ ਗਏ ਨੇ।
ਪਰ ਇਹ ਸਿਰਫ ਦੌਰੇ ਨਹੀਂ ਸਨ, ਅਸਲ ਵਿੱਚ ਮਦਦ ਵੰਡੀ ਗਈ ਹੈ, ਖਾਸ ਕਰਕੇ ਨਕਦੀ ਤੇ ਡੀਜ਼ਲ। ਇਸ ਬਾਰੇ ਕੀ ਵੇਰਵੇ ਮਿਲੇ ਨੇ?
ਹਾਂਜੀ, ਇਹਦੇ ਅੰਕੜੇ ਕਾਫੀ ਮਤਲਬ ਵੱਡੇ ਦੱਸੇ ਗਏ ਨੇ। ਜਿਵੇਂ ਇੰਡੀਅਨ ਐਕਸਪ੍ਰੈਸ ਨੇ ਲਿਖਿਆ ਕਿ ਸਿਰਫ 2 ਦਿਨਾਂ ਵਿੱਚ ਹੀ ਕੋਈ 20 ਲੱਖ ਰੁਪਏ ਨਕਦ ਤੇ 60,000 ਲੀਟਰ ਤੋਂ ਵੱਧ ਡੀਜ਼ਲ ਵੰਡ ਦਿੱਤਾ ਗਿਆ।
ਅੱਛਾ, ਸਿਰਫ 2 ਦਿਨਾਂ 'ਚ?
ਹਾਂਜੀ, ਫਿਰ ਟਾਈਮਜ਼ ਆਫ ਇੰਡੀਆ ਦੀ ਇੱਕ ਰਿਪੋਰਟ ਆਈ ਸ਼ਾਇਦ ਥੋੜੇ ਸਮੇਂ ਬਾਅਦ, ਉਹਨਾਂ ਨੇ ਲਿਖਿਆ ਕਿ ਕਰੀਬ ਇੱਕ ਹਫ਼ਤੇ ਦੌਰਾਨ ਕਰੋੜਾਂ ਰੁਪਏ ਦੀ ਨਕਦੀ ਵੰਡੀ ਗਈ ਹੈ।
ਕਰੋੜਾਂ ਰੁਪਏ?
ਹਾਂ, ਤੇ ਨਾਲ ਹੀ 1 ਲੱਖ ਲੀਟਰ ਤੋਂ ਵੀ ਵੱਧ ਡੀਜ਼ਲ, ਜਿਸ ਦੀ ਕੀਮਤ ਹੀ ਕੋਈ 85 ਲੱਖ ਬਣ ਜਾਂਦੀ ਹੈ, ਤੇ ਨਾਲੇ 50 ਲੱਖ ਤੋਂ ਵੱਧ ਦੇ ਮੋਟਰ ਪੰਪ ਵੀ ਦੱਸੇ ਗਏ।
ਤਾਂ ਫਿਰ ਅੰਕੜਿਆਂ ਵਿੱਚ ਕਾਫੀ ਫਰਕ ਹੈ, ਮਤਲਬ 20 ਲੱਖ 2 ਦਿਨਾਂ ਵਿੱਚ ਤੇ ਫਿਰ ਕਰੋੜਾਂ ਇੱਕ ਹਫ਼ਤੇ ਵਿੱਚ। ਇਹ ਫਰਕ ਕਿਉਂ?
ਦੇਖੋ, ਪਰ ਹੋ ਸਕਦਾ ਹੈ ਯਾਨੀ ਇੱਕ ਰਿਪੋਰਟ ਸ਼ੁਰੂਆਤੀ 2 ਦਿਨਾਂ ਦੀ ਹੋਵੇ, ਦੂਜੀ ਨੇ ਸ਼ਾਇਦ ਪੂਰੇ ਹਫ਼ਤੇ ਦਾ ਹਿਸਾਬ ਲਾਇਆ ਹੋਵੇ।
ਹਾਂ, ਇਹ ਹੋ ਸਕਦਾ ਹੈ।
ਜਾਂ ਫਿਰ ਰਿਪੋਰਟਿੰਗ ਦਾ ਦਾਇਰਾ ਵੱਖਰਾ ਹੋਵੇ। ਪਰ ਮੋਟੀ ਗੱਲ ਇਹ ਹੈ ਕਿ ਦੋਵੇਂ ਹੀ ਇੱਕ ਵੱਡੀ ਰਾਹਤ ਮੁਹਿੰਮ ਵੱਲ ਇਸ਼ਾਰਾ ਕਰ ਰਹੇ ਨੇ।
ਪਰ ਇੱਕ ਗੱਲ ਦਿਲਚਸਪ ਹੈ ਕਿ ਜ਼ੋਰ ਨਕਦੀ ਤੇ ਡੀਜ਼ਲ ਤੇ ਹੀ ਕਿਉਂ? ਮਤਲਬ ਆਮ ਤੌਰ ਤੇ ਰਾਸ਼ਨ, ਕੱਪੜੇ, ਦਵਾਈਆਂ ਵਗੈਰਾ ਦੀ ਗੱਲ ਹੁੰਦੀ ਹੈ।
ਹਾਂ, ਇਹ ਨੁਕਤਾ ਬਹੁਤ ਅਹਿਮ ਹੈ।
ਇਸ ਪਿੱਛੇ ਇੱਕ ਖਾਸ ਸੋਚ ਦੱਸੀ ਗਈ ਹੈ। ਰਿਪੋਰਟਾਂ ਮੁਤਾਬਕ Badal ਦਾ ਕਹਿਣਾ ਸੀ ਕਿ ਲੋਕਾਂ ਦੀ ਇਸ ਵੇਲੇ ਸਭ ਤੋਂ ਵੱਡੀ ਲੋੜ ਆਪਣੇ ਪਿੰਡਾਂ ਨੂੰ ਬਚਾਉਣਾ ਹੈ।
ਹਾਂਜੀ।
ਮਤਲਬ ਬੰਨ ਮਜ਼ਬੂਤ ਕਰਨੇ ਨੇ।
ਤੇ ਉਸ ਲਈ ਚਾਹੀਦੇ ਨੇ ਟਰੈਕਟਰ।
ਤੇ ਟਰੈਕਟਰਾਂ ਲਈ diesel.
ਬਿਲਕੁਲ।
ਤੇ ਨਾਲ ਹੀ ਮਿੱਟੀ, ਪੱਥਰ, ਜਾਲੀ ਵਗੈਰਾ ਖਰੀਦਣ ਲਈ ਪੈਸਾ ਚਾਹੀਦਾ, ਉਹ ਵੀ ਫਟਾਫਟ।
ਅੱਛਾ।
ਉਹਨਾਂ ਨੇ ਇਹ ਵੀ ਕਿਹਾ ਕਿ ਲੰਗਰ ਤੇ ਰਾਸ਼ਨ ਦਾ ਕੰਮ ਤਾਂ ਗੁਰਦੁਆਰੇ ਤੇ ਸੰਗਤਾਂ ਪਹਿਲਾਂ ਹੀ ਬਹੁਤ ਵਧੀਆ ਕਰ ਰਹੀਆਂ ਸਨ।
ਹਾਂ, ਇਹ ਤਾਂ ਹੈ।
ਇਸ ਲਈ ਉਹਨਾਂ ਨੇ ਉਸ ਲੋੜ ਤੇ ਧਿਆਨ ਦਿੱਤਾ ਜਿਹੜੀ ਪੂਰੀ ਨਹੀਂ ਹੋ ਰਹੀ ਸੀ, ਯਾਨੀ ਬੰਨ ਬਚਾਉਣ ਵਾਲੇ ਸਾਧਨ।
ਸਮਝ ਆਈ। ਮਤਲਬ ਪ੍ਰਾਥਮਿਕਤਾ ਤੈਅ ਕੀਤੀ ਗਈ ਕਿ ਫੌਰੀ ਲੋੜ ਕੀ ਹੈ। ਪਰ ਇਹ ਪੈਸੇ ਵੰਡੇ ਕਿਵੇਂ ਗਏ? ਮਤਲਬ ਐਨੀ ਨਕਦੀ, ਕੋਈ ਸਿਸਟਮ ਸੀ?
ਹਾਂਜੀ, ਇਸ ਦੇ ਤਰੀਕੇ ਬਾਰੇ ਵੀ ਥੋੜਾ ਪਤਾ ਲੱਗਾ ਹੈ। ਜਿਵੇਂ ਟਾਈਮਜ਼ ਆਫ ਇੰਡੀਆ ਨੇ ਦੱਸਿਆ ਕਿ ਕਈ ਥਾਈਂ 500 ਦੇ ਨੋਟਾਂ ਦੀਆਂ ਗੁੱਥੀਆਂ ਸਿੱਧੀਆਂ ਹੀ ਪਿੰਡਾਂ ਵਿੱਚ ਜਿਹੜੇ ਲੋਕ ਮੌਕੇ ਤੇ ਕੰਮ ਕਰਵਾ ਰਹੇ ਸੀ, ਉਹਨਾਂ ਨੂੰ ਫੜਾ ਦਿੱਤੀਆਂ ਗਈਆਂ।
ਅੱਛਾ, ਸਿੱਧਾ ਹੱਥ 'ਚ?
ਹਾਂ, ਭਾਵੇਂ ਉਹ ਸਰਪੰਚ ਹੋਵੇ ਜਾਂ ਕੋਈ ਹੋਰ ਜ਼ਿੰਮੇਵਾਰ ਬੰਦਾ। ਜੇ ਸਰਪੰਚ ਮੌਜੂਦ ਨਹੀਂ ਸੀ ਤਾਂ ਉਸ ਨੂੰ ਫੋਨ ਤੇ ਦੱਸ ਕੇ ਜਿਹੜੇ ਲੋਕ ਉੱਥੇ ਮੌਜੂਦ ਸੀ, ਉਹਨਾਂ ਨੂੰ ਪੈਸੇ ਦੇ ਦਿੱਤੇ ਗਏ। ਕਿ ਸਾਰੰਗਪੁਰ ਫਸੇ ਤੇ ਦਾਊਦਪੁਰ ਵਿੱਚ 2-2 ਲੱਖ ਰੁਪਏ ਨਕਦ ਦਿੱਤੇ ਗਏ। ਤਾਂ ਲੱਗਦਾ ਇਹੀ ਹੈ ਕਿ ਤੇਜ਼ੀ ਨਾਲ ਮਦਦ ਪਹੁੰਚਾਉਣੀ ਮੁੱਖ ਮਕਸਦ ਸੀ।
ਪਰ ਇਸ ਤਰ੍ਹਾਂ ਸਿੱਧਾ ਪੈਸਾ ਦੇਣ ਨਾਲ ਕੀ ਪਾਰਦਰਸ਼ਤਾ ਦਾ ਸਵਾਲ ਨਹੀਂ ਖੜਾ ਹੁੰਦਾ? ਮਤਲਬ ਹਿਸਾਬ ਕਿਤਾਬ ਦਾ?
ਹਾਂ, ਇਹ ਸਵਾਲ ਤਾਂ ਬਣਦਾ ਹੈ, ਪਰ ਉਸੇ ਰਿਪੋਰਟ ਵਿੱਚ Akali dal ਦੇ ਇੱਕ ਆਗੂ ਦਾ ਬਿਆਨ ਵੀ ਸੀ ਕਿ ਜਿਹੜਾ ਪੈਸਾ ਵੰਡਿਆ ਜਾ ਰਿਹਾ ਉਹ ਫੁੱਲੀ ਅਕਾਊਂਟਡ ਫॉਰ ਹੈ।
ਅੱਛਾ, ਯਾਨੀ ਹਿਸਾਬ ਰੱਖਿਆ ਜਾ ਰਿਹਾ ਹੈ?
ਹਾਂ, ਉਹਨਾਂ ਦਾ ਦਾਅਵਾ ਇਹੀ ਸੀ। ਤੇ ਨਾਲੇ ਖਬਰਾਂ ਵਿੱਚ ਇਹ ਵੀ ਆਇਆ ਕਿ Badal ਖੁਦ ਟਰੈਕਟਰ ਚਲਾ ਕੇ ਬੰਨਾਂ ਤੱਕ ਗਏ, ਚਮਕੌਰ ਸਾਹਿਬ ਵਾਲੇ ਪਾਸੇ, ਸ਼ਾਇਦ ਇਹ ਦਿਖਾਉਣ ਲਈ ਕਿ ਉਹ ਜ਼ਮੀਨ ਨਾਲ ਜੁੜੇ ਹੋਏ ਨੇ।
ਠੀਕ ਹੈ। ਅੱਛਾ, ਨਗਦੀ ਤੇ diesel ਤੋਂ ਇਲਾਵਾ ਹੋਰ ਕੀ ਕੀ ਦਿੱਤਾ ਗਿਆ?
ਹੋਰ ਵੀ ਚੀਜ਼ਾਂ ਦਾ ਜ਼ਿਕਰ ਹੈ, ਜਿਵੇਂ ਜਨਰੇਟਰ ਸੈੱਟ।
ਹਾਂ, ਉਹ ਤਾਂ ਜ਼ਰੂਰੀ ਨੇ ਪਾਣੀ ਕੱਢਣ ਲਈ।
ਬਿਲਕੁਲ। ਫਿਰ ਪਸ਼ੂਆਂ ਲਈ ਹਰੇ ਚਾਰੇ ਯਾਨੀ ਸਾਈਲੇਜ ਦੇ 500 ਟਰੱਕ ਭੇਜਣ ਦੀ ਗੱਲ ਵੀ ਕਹੀ ਗਈ।
ਹਾਂ, ਪਸ਼ੂਆਂ ਦਾ ਬਹੁਤ ਨੁਕਸਾਨ ਹੁੰਦਾ।
ਬਹੁਤ ਜ਼ਿਆਦਾ। ਤੇ ਇਸ ਤੋਂ ਇਲਾਵਾ ਮੋਟਰ ਪੰਪ, ਅਰਥ ਮੂਵਰ, ਮਤਲਬ ਵੱਡੀਆਂ ਮਸ਼ੀਨਾਂ ਮਿੱਟੀ ਪੁੱਟਣ ਵਾਲੀਆਂ, ਤੇ ਟਰੈਕਟਰ ਵੀ ਦਿੱਤੇ ਗਏ। ਤਾਂ ਕੁੱਲ ਮਿਲਾ ਕੇ ਇੱਕ ਵੱਡੀ ਨਿੱਜੀ ਮੁਹਿੰਮ ਲੱਗਦੀ ਹੈ।
ਇਹ ਤਾਂ ਹੋ ਗਈ ਸਿੱਧੀ ਮਦਦ, ਪਰ ਜਿਵੇਂ ਤੁਸੀਂ ਸ਼ੁਰੂ ਵਿੱਚ ਕਿਹਾ ਸੀ, ਇਸ ਸਭ ਦੇ ਨਾਲ ਸਿਆਸਤ ਵੀ ਜੁੜੀ ਹੋਈ ਹੈ।
ਹਾਂਜੀ, ਉਹ ਤਾਂ ਲਾਜ਼ਮੀ ਸੀ।
ਤਾਂ ਫਿਰ ਸਿਆਸੀ ਬਿਆਨਬਾਜ਼ੀ ਕਿਸ ਤਰ੍ਹਾਂ ਦੀ ਰਹੀ?
ਦੇਖੋ ਜੀ, ਰਾਹਤ ਕਾਰਜਾਂ ਦੇ ਨਾਲ-ਨਾਲ Sukhbir Badal ਨੇ ਮੌਜੂਦਾ ਆਪ ਸਰਕਾਰ ਤੇ ਪਿਛਲੀਆਂ ਕਾਂਗਰਸ ਸਰਕਾਰਾਂ ਤੇ ਵੀ ਨਿਸ਼ਾਨੇ ਲਾਏ।
ਅੱਛਾ।
ਮੁੱਖ ਨਿਸ਼ਾਨਾ ਸੀ ਘੱਗਰ ਦਰਿਆ ਦਾ ਮੁੱਦਾ।
ਹਾਂ, ਘੱਗਰ ਵਾਲਾ ਮਾਮਲਾ ਤਾਂ ਹਮੇਸ਼ਾ ਹੀ ਗਰਮ ਰਹਿੰਦਾ ਹੈ।
ਬਿਲਕੁਲ। ਉਹਨਾਂ ਨੇ ਇਲਜ਼ਾਮ ਲਾਇਆ ਕਿ ਘੱਗਰ ਦੇ ਕਿਨਾਰੇ ਪੱਕੇ ਕਰਨ ਦਾ ਜਿਹੜਾ ਪ੍ਰੋਜੈਕਟ ਸੀ, ਉਹ ਅਧੂਰਾ ਛੱਡ ਦਿੱਤਾ ਗਿਆ।
ਕੀ ਕਿਹਾ ਉਹਨਾਂ ਨੇ ਇਸ ਬਾਰੇ?
ਉਹਨਾਂ ਦਾ ਦਾਅਵਾ ਸੀ, ਜਿਵੇਂ ਰਿਪੋਰਟਾਂ ਵਿੱਚ ਆਇਆ, ਕਿ ਉਹਨਾਂ ਦੀ ਸਰਕਾਰ ਵੇਲੇ ਪਹਿਲਾ ਫੇਜ਼ ਖਨੌਰੀ ਤੋਂ ਮਕਰੋੜ ਸਾਹਿਬ ਤੱਕ ਪੂਰਾ ਹੋ ਗਿਆ ਸੀ।
ਹਾਂਜੀ।
ਪਰ ਅਗਲਾ ਫੇਜ਼ ਮਕਰੌੜ ਸਾਹਿਬ ਤੋਂ ਰਾਜਸਥਾਨ ਬਾਰਡਰ ਤੱਕ, ਉਹ ਕਾਂਗਰਸ ਤੇ ਆਪ ਸਰਕਾਰਾਂ ਨੇ ਨਹੀਂ ਕੀਤਾ।
ਤੇ ਜੇ ਉਹ ਆਉਂਦੇ ਨੇ ਤਾਂ ਕਰਨਗੇ?
ਹਾਂ, ਉਹਨਾਂ ਨੇ ਵਾਅਦਾ ਕੀਤਾ ਹੈ ਕਿ ਜੇ ਉਹ ਸੱਤਾ ਵਿੱਚ ਆਏ ਤਾਂ ਇਸ ਨੂੰ ਪਹਿਲ ਦੇਣਗੇ।
ਤਰਕ ਇਹੀ ਸੀ ਕਿ ਜੇ ਹੋ ਜਾਂਦਾ ਤਾਂ ਸੈਂਕੜੇ ਪਿੰਡ ਬਚ ਜਾਂਦੇ।
ਇਹ ਤਾਂ ਵੱਡਾ ਸਿਆਸੀ ਮੁੱਦਾ ਬਣਾਇਆ ਗਿਆ ਫਿਰ।
ਹਾਂਜੀ, ਇਸ ਤੋਂ ਇਲਾਵਾ ਕੇਂਦਰ ਤੇ ਸੂਬਾ ਸਰਕਾਰ ਦੋਹਾਂ ਤੇ ਇਲਜ਼ਾਮ ਲਾਇਆ ਕਿ ਹੜ੍ਹ ਪੀੜਤਾਂ ਲਈ ਕੋਈ ਰਾਹਤ ਪੈਕੇਜ ਜਾਂ ਪੈਸਾ ਜਾਰੀ ਨਹੀਂ ਕੀਤਾ ਗਿਆ।
ਅਜੇ ਤੱਕ ਕੋਈ ਐਲਾਨ ਨਹੀਂ ਹੋਇਆ?
ਉਹਨਾਂ ਮੁਤਾਬਿਕ ਨਹੀਂ, ਬਲਕਿ ਇੱਕ ਥਾਂ ਤਾਂ ਉਹਨਾਂ ਨੇ ਇਹਨਾਂ ਹੜ੍ਹਾਂ ਨੂੰ ਮੈਨ ਮੇਡ ਯਾਨੀ ਮਨੁੱਖ ਦੀਆਂ ਗਲਤੀਆਂ ਦਾ ਨਤੀਜਾ ਵੀ ਕਿਹਾ।
ਅੱਛਾ, ਉਹ ਕਿਉਂ?
ਉਹਨਾਂ ਦਾ ਕਹਿਣਾ ਸੀ ਕਿ ਮੁੱਖ ਮੰਤਰੀ ਨੇ ਜੂਨ 'ਚ ਮੀਟਿੰਗ ਤਾਂ ਕੀਤੀ ਸੀ ਹੜ੍ਹ ਰੋਕਥਾਮ ਤੇ, ਪਰ ਜ਼ਮੀਨ ਤੇ ਕੰਮ ਕੋਈ ਨਹੀਂ ਹੋਇਆ, ਜਿਸ ਕਰਕੇ ਹਾਲਾਤ ਬਣੇ।
ਇਹ ਤਾਂ ਸਿੱਧਾ ਸਰਕਾਰ ਤੇ ਸਵਾਲ ਹੋ ਗਿਆ।
ਬਿਲਕੁਲ, ਪ੍ਰਸ਼ਾਸਨਿਕ ਨਾਕਾਮੀ ਦਾ ਇਲਜ਼ਾਮ।
ਤੇ ਜ਼ਮੀਨੀ ਪੱਧਰ ਤੇ ਕਿਸਾਨਾਂ ਵੱਲੋਂ ਕੋਈ ਖਾਸ ਗੱਲ ਸਾਹਮਣੇ ਆਈ? ਕੋਈ ਸ਼ਿਕਾਇਤ?
ਇੱਕ ਗੱਲ ਦਾ ਜ਼ਿਕਰ ਮਿਲਦਾ ਹੈ ਸ਼ੁਤਰਾਣਾ ਇਲਾਕੇ ਵਿੱਚ। ਉੱਥੇ ਕੁਝ ਕਿਸਾਨਾਂ ਨੇ Badal ਨੂੰ ਸ਼ਿਕਾਇਤ ਕੀਤੀ।
ਕੀ ਸ਼ਿਕਾਇਤ ਸੀ?
ਉਹਨਾਂ ਨੇ ਕਿਹਾ ਕਿ ਆਪ ਸਰਕਾਰ ਦੇ ਅਧਿਕਾਰੀਆਂ ਨੇ ਉਹਨਾਂ ਨੂੰ ਘੱਗਰ ਵਿੱਚੋਂ ਮਿੱਟੀ ਕੱਢ ਕੇ ਆਪਣੇ ਬੰਨ ਮਜ਼ਬੂਤ ਕਰਨ ਤੋਂ ਰੋਕਿਆ ਸੀ।
ਅੱਛਾ, ਮਤਲਬ ਉਹ ਖੁਦ ਕਰਨਾ ਚਾਹੁੰਦੇ ਸੀ ਪਰ ਕਰਨ ਨਹੀਂ ਦਿੱਤਾ।
ਹਾਂ, ਉਹਨਾਂ ਦਾ ਇਹੀ ਕਹਿਣਾ ਸੀ। ਇਸ ਗੱਲ ਤੇ ਕਾਫੀ ਨਾਰਾਜ਼ਗੀ ਸੀ ਉਹਨਾਂ ਵਿੱਚ।
ਫਿਰ ਇਸ ਤੇ Badal ਦਾ ਕੀ ਰਿਐਕਸ਼ਨ ਸੀ?
ਉਹਨਾਂ ਦਾ ਰਿਐਕਸ਼ਨ ਕਾਫੀ ਸਖਤ ਸੀ। ਉਹਨਾਂ ਨੇ ਕਿਹਾ ਕਿ ਕਿਸਾਨਾਂ ਦਾ ਹੱਕ ਹੈ ਆਪਣੇ ਖੇਤ ਬਚਾਉਣ ਲਈ ਨਦੀ ਵਿੱਚੋਂ ਗਾਰ ਕੱਢਣਾ। ਤੇ ਉਹਨਾਂ ਨੇ ਐਲਾਨ ਕੀਤਾ ਕਿ ਉਹ ਇਸ ਕੰਮ ਵਿੱਚ ਕਿਸਾਨਾਂ ਦੀ ਅਗਵਾਈ ਕਰਨਗੇ, ਭਾਵੇਂ ਕੋਈ ਸਰਕਾਰੀ ਕਾਰਵਾਈ ਹੋਵੇ।
ਓ, ਇਹ ਤਾਂ ਸਿੱਧੀ ਟੱਕਰ ਵਾਲੀ ਗੱਲ ਹੋ ਗਈ।
ਹਾਂਜੀ, ਇਹ ਸਿੱਧੀ ਚੁਣੌਤੀ ਸੀ ਤੇ ਇਸ ਦੇ ਸਿਆਸੀ ਮਾਇਨੇ ਵੀ ਨੇ, ਮਤਲਬ ਕਿਸਾਨਾਂ ਦੇ ਹੱਕਾਂ 'ਚ ਖੜੇ ਦਿਸਣਾ।
ਇਸ ਦੇ ਨਾਲ ਕੋਈ ਭਰੋਸਾ ਵੀ ਦਿੱਤਾ ਗਿਆ ਕਿਸਾਨਾਂ ਨੂੰ?
ਹਾਂ, ਇਹ ਵੀ ਕਿਹਾ ਗਿਆ ਕਿ Akali dal ਦੇ ਵਰਕਰ ਨਾ ਸਿਰਫ ਬੰਨ ਬਣਾਉਣ ਵਿੱਚ ਮਦਦ ਕਰਨਗੇ, ਬਲਕਿ ਜਦੋਂ ਪਾਣੀ ਉਤਰ ਗਿਆ ਤਾਂ ਖੇਤਾਂ ਵਿੱਚ ਜਿਹੜੀ ਰੇਤ ਜਮ੍ਹਾਂ ਹੋ ਜਾਂਦੀ ਹੈ, ਉਸ ਨੂੰ ਸਾਫ਼ ਕਰਨ ਵਿੱਚ ਵੀ ਮਦਦ ਕਰਨਗੇ।
ਹਾਂਜੀ। ਅੱਛਾ, ਮਤਲਬ ਲੰਬੀ ਮਦਦ ਦਾ ਵਾਅਦਾ।
ਹਾਂ, ਲੱਗਦਾ ਇਹੀ ਹੈ ਕਿ ਉਹ ਇਸ ਮੁੱਦੇ ਨੂੰ ਸਿਰਫ ਫੌਰੀ ਰਾਹਤ ਤੱਕ ਨਹੀਂ ਰੱਖਣਾ ਚਾਹੁੰਦੇ।
ਇਹ ਤਾਂ ਹੋ ਗਈ ਹੁਣ ਤੱਕ ਦੀ ਸਥਿਤੀ, ਰਾਹਤ ਤੇ ਨਾਲ-ਨਾਲ ਸਿਆਸਤ। ਪਰ ਹੁਣ ਅੱਗੇ ਦੀ ਗੱਲ ਕਰੀਏ, ਭਵਿੱਖ ਲਈ ਕੀ ਮੰਗਾਂ ਰੱਖੀਆਂ ਜਾ ਰਹੀਆਂ ਨੇ? ਸੁਣਿਆ ਪ੍ਰਧਾਨ ਮੰਤਰੀ ਦੇ ਦੌਰੇ ਦੀ ਵੀ ਗੱਲ ਹੈ।
ਜੀ ਹਾਂ, ਪ੍ਰਧਾਨ ਮੰਤਰੀ ਦੇ ਸੰਭਾਵਿਤ ਦੌਰੇ ਨੂੰ ਦੇਖਦੇ ਹੋਏ ਕੁਝ ਵੱਡੀਆਂ ਮੰਗਾਂ ਸਰਕਾਰ ਅੱਗੇ ਰੱਖੀਆਂ ਗਈਆਂ ਨੇ। ਸਭ ਤੋਂ ਵੱਡੀ ਮੰਗ ਹੈ ਜੀ 20,000 ਕਰੋੜ ਰੁਪਏ ਦੇ ਸਪੈਸ਼ਲ ਹੜ੍ਹ ਰਾਹਤ ਅਤੇ ਮੁੜ ਵਸੇਬਾ ਪੈਕੇਜ ਦੀ। ਇਸ ਵਿੱਚ ਮੁੱਖ ਤੌਰ ਤੇ ਤਿੰਨ ਚੀਜ਼ਾਂ ਸ਼ਾਮਿਲ ਕਰਨ ਲਈ ਕਿਹਾ ਗਿਆ ਹੈ।
ਕੀ ਕੀ?
ਇੱਕ ਤਾਂ ਫਸਲਾਂ ਦਾ ਜਿਹੜਾ ਨੁਕਸਾਨ ਹੋਇਆ, ਉਸ ਦਾ ਮੁਆਵਜ਼ਾ, ਦੂਜਾ ਜਿਹੜੇ ਘਰ ਟੁੱਟ ਗਏ ਨੇ ਜਾਂ ਨੁਕਸਾਨੇ ਗਏ ਨੇ, ਉਹਨਾਂ ਲਈ ਮਦਦ, ਤੇ ਤੀਜਾ ਜਿਹੜਾ ਬੁਨਿਆਦੀ ਢਾਂਚਾ ਤਬਾਹ ਹੋਇਆ, ਸੜਕਾਂ, ਪੁਲ, ਬਿਜਲੀ ਸਿਸਟਮ, ਉਸ ਦੀ ਮੁਰੰਮਤ ਲਈ ਪੈਸਾ।
ਹਾਂਜੀ। ਇਸ ਤੋਂ ਇਲਾਵਾ ਕੋਈ ਹੋਰ ਵੱਡੀ ਮੰਗ?
ਹਾਂਜੀ, ਇੱਕੋ ਹੋਰ ਬਹੁਤ ਅਹਿਮ ਮੰਗ ਹੈ ਜਿਹੜੀ ਸਿੱਧੀ ਕਿਸਾਨਾਂ ਤੇ ਖੇਤ ਮਜ਼ਦੂਰਾਂ ਨਾਲ ਜੁੜੀ ਹੈ।
ਉਹ ਕੀ ਹੈ?
ਉਹ ਹੈ ਕਿ ਹੜ੍ਹ ਪੀੜਤ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਸਾਰੇ ਕਰਜ਼ੇ, ਚਾਹੇ ਬੈਂਕਾਂ ਦੇ ਹੋਣ ਜਾਂ ਸਹਿਕਾਰੀ ਸਭਾਵਾਂ ਦੇ, ਉਹ ਮਾਫ ਕੀਤੇ ਜਾਣ ਪੂਰੀ ਤਰ੍ਹਾਂ। ਇਸ ਪਿੱਛੇ ਤਰਕ ਇਹ ਦਿੱਤਾ ਗਿਆ ਹੈ ਕਿ ਪੰਜਾਬ ਦੇ ਕਿਸਾਨਾਂ ਨੇ ਹਰੀ ਕ੍ਰਾਂਤੀ ਲਿਆ ਕੇ ਦੇਸ਼ ਦਾ ਢਿੱਡ ਭਰਿਆ ਸੀ।
ਹਾਂ, ਇਹ ਤਾਂ ਇਤਿਹਾਸਿਕ ਗੱਲ ਹੈ।
ਸੋ ਹੁਣ ਜਦੋਂ ਉਹਨਾਂ ਤੇ ਆਫਤ ਆਈ ਹੈ ਤਾਂ ਦੇਸ਼ ਦਾ ਫਰਜ਼ ਬਣਦਾ ਹੈ ਉਹਨਾਂ ਦੀ ਮਦਦ ਕਰਨਾ, ਉਹਨਾਂ ਦਾ ਕਰਜ਼ਾ ਮਾਫ ਕਰਕੇ। ਇਹ ਥੋੜਾ ਭਾਵਨਾਤਮਕ ਪੱਖ ਵੀ ਹੈ।
ਤਾਂ ਫਿਰ ਜੇ ਆਪਾਂ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਮੁੱਖ ਗੱਲਾਂ ਕੀ ਨਿਕਲੀਆਂ?
ਪਹਿਲੀ ਤਾਂ ਇਹ ਕਿ Sukhbir Badal ਵੱਲੋਂ ਵੱਡੇ ਪੱਧਰ ਤੇ ਸਿੱਧੀ ਰਾਹਤ, ਖਾਸ ਕਰਕੇ ਨਕਦੀ ਤੇ diesel ਵੰਡੀ ਜਾ ਰਹੀ ਹੈ।
ਹਾਂਜੀ।
ਦੂਜਾ, ਇਸ ਦੇ ਨਾਲ ਹੀ ਸਰਕਾਰਾਂ ਤੇ, ਖਾਸ ਕਰਕੇ ਆਪ ਸਰਕਾਰ ਤੇ ਨਾਕਾਮੀ ਦੇ ਇਲਜ਼ਾਮ ਲੱਗ ਰਹੇ ਨੇ ਘੱਗਰ ਤੇ ਰਾਹਤ ਪੈਕੇਜ ਨੂੰ ਲੈ ਕੇ।
ਬਿਲਕੁਲ।
ਤੇ ਤੀਜਾ, ਭਵਿੱਖ ਲਈ ਵੱਡੀਆਂ ਮੰਗਾਂ ਰੱਖੀਆਂ ਜਾ ਰਹੀਆਂ ਨੇ, 20,000 ਕਰੋੜ ਦਾ ਪੈਕੇਜ ਤੇ ਕਰਜ਼ਾ ਮੁਆਫੀ।